Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੰਮ੍ਰਿਤਸਰ ਦੇ ਵੇਰਕਾ ਆਬਾਦੀ ਗੁਰੂ ਨਗਰ ਦਾ ਵਸਨੀਕ ਸਮਾਜ ਸੇਵਕ ਕੁਵਰਦੀਪ ਸਿੰਘ ਲਿਟੂ ਨੇ ਕਿਸਾਨ ਅੰਦੋਲਨ ਦੇ ਹੱਕਾਂ ਵਿੱਚ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਦਸ ਬਣਦੀਆਂ ਹੱਕੀ ਮੰਗਾਂ ਬਾਰੇ ਅਪੀਲ ਕੀਤੀ ਅਤੇ ਜੋ ਦਿੱਲੀ ਵਿਖੇ ਸ਼ੰਭੂ ਬਾਰਡਰ ਤੇ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਹਨ, ਅਜਿਹੇ ਅੱਤਿਆਚਾਰ ਜੋ ਕਿਸਾਨਾਂ ਦੇ ਉੱਤੇ ਕੀਤੇ ਜਾ ਰਹੇ ਹਨ, ਉਹਨਾਂ ਨੂੰ ਬੰਦ ਕਰਕੇ ਕਿਸਾਨਾਂ ਦੀਆਂ ਜੋ ਹੱਕੀ ਆਵਾਜ਼ ਉਠਾਈ ਗਈ ਹੈ, ਉਸ ਨੂੰ ਜਲਦ ਤੋਂ ਜਲਦ ਸੈਂਟਰ ਸਰਕਾਰ ਧਿਆਨ ਦੇਵੇ। ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮੇਰਾ ਨਾਮ ਕੁਵਰਦੀਪ ਸਿੰਘ ਲਿਟੂ ਵੇਰਕਾ, ਜੋ ਮੈਂ ਜੱਦੀ ਬਸਤੀ ਵੇਰਕੇ ਦਾ ਰਹਿਣ ਵਾਲਾ। ਮੈਂ ਅੱਜ ਦਾ ਸਾਡਾ ਜੋ ਵਿਊ ਆ, ਉਹ ਕਿਸਾਨ ਅੰਦੋਲਨ ਦੇ ਮੁੱਦੇ ਤੇ ਆ, ਕਿਉਂਕਿ ਮੈਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦਾ, ਸੈਂਟਰ ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦਾ ਵੀ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਸ਼ੰਭੂ ਬਾਰਡਰ 'ਤੇ ਬੈਠੇ ਸੀ, ਅੱਜ ਫੇਰ ਉਹੋ ਹੀ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਅੰਦਰ ਵੀ ਸਾਡੇ ਬਜ਼ੁਰਗ ਜੋ ਕਿ ਅੱਸੀ ਅੱਸੀ ਸਾਲਾਂ ਦੇ ਦੋ ਹਜ਼ਾਰ ਵੀਹ ਦੇ ਵਿੱਚ ਸ਼ੰਭੂ ਬਾਰਡਰ 'ਤੇ ਬੈਠੇ ਸੀ, ਉਹਨਾਂ ਦੇ ਉੱਪਰ ਪਾਣੀ ਦੀਆਂ ਵਾਸ਼ਰਾਂ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਅੱਜ ਫੇਰ ਉਹੀ ਹਾਲਾਤਾਂ ਦੇ ਵਿੱਚ ਪੰਜਾਬ ਗੁਜ਼ਰ ਰਿਹਾ। ਮੈਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਬਜ਼ੁਰਗ ਅੱਸੀ ਅੱਸੀ ਸਾਲਾਂ ਦੇ ਬੈਠੇ ਸੀ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਬਾਈ ਦੀਪ ਸਿੱਧੂ ਨੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਚੜਾਇਆ ਸੀ, ਜਿੱਥੇ ਨਰਿੰਦਰ ਮੋਦੀ ਛੱਬੀ ਜਨਵਰੀ ਵਾਲੇ ਦਿਨ ਤਿਰੰਗਾ ਝੰਡਾ ਚੜਾਉਂਦਾ ਵਾ, ਉੱਥੇ ਸਾਡੇ ਬਾਈ ਦੀਪ ਸਿੱਧੂ ਨੇ ਕੇਸਰੀ ਨਿਸ਼ਾਨ ਚੜਾਇਆ ਸੀ। ਅੱਜ ਉਹਨਾਂ ਨੂੰ ਭੁੱਲ ਗਏ, ਫਿਰ ਉਹ ਦਿਨ ਇਹਨਾਂ ਨੂੰ ਫਿਰ ਮੁੜ ਤੋਂ ਵਾਪਸ ਚੇਤੇ ਕਰਾਉਣੇ ਪੈਣਗੇ। ਸਾਡੇ ਬਾਈ ਕਿਸਾਨ ਅੰਦੋਲਨ ਵਾਲੇ ਪਹੁੰਚੇ ਹੋਏ ਆ ਸ਼ੰਭੂ ਬਾਰਡਰ ਤੇ, ਉਹਨਾਂ ਦੇ ਧਰਨੇ ਵੀ ਲਗਾ, ਨਾਕੇਬੰਦੀ ਵੀ ਕੀਤੀ ਆ, ਪੁਲਿਸ ਦੇ ਪੂਰੇ ਪ੍ਰਬੰਧ ਕੀਤੇ ਆ, ਪਰ ਇਹਨਾਂ ਸਾਨੂੰ ਭਰੋਸਾ ਵਾ ਇੱਥੇ ਬੈਠਿਆਂ ਵੀ ਸਾਰੇ ਜਿਹੜੇ ਸਾਡੇ ਕਿਸਾਨ ਅੰਦੋਲਨ ਵਾਲੇ ਬਾਈ ਆ, ਉਹ ਹੱਕ ਲੈ ਕੇ ਆਉਣਗੇ ਪੰਜਾਬ ਦੇ ਵਿੱਚ। ਆਪਣੇ ਕਾਨੂੰਨ ਜਿਹੜੇ ਆ ਲਾਗੂ ਕੀਤੇ ਨਰਿੰਦਰ ਮੋਦੀ ਨੇ, ਉਹ ਔਰ ਕੋ ਰੱਦ ਕਰਾ ਕੇ ਸਾਨੂੰ ਉਹਨਾਂ ਦਾ ਪੂਰਾ ਵਿਸ਼ਵਾਸ ਆ ਵੀ ਆਉਣਗੇ ਪੰਜਾਬ ਦੇ ਅੰਦਰ, ਕਿਉਂਕਿ ਜਿਹੜਾ ਪੰਜਾਬ ਆ ਇਹੋ ਜਿਹੀ ਧਰਤੀ ਆ, ਇਹ ਬਿਨਾਂ ਹੱਕਾਂ ਤੋਂ ਵਾਪਸ ਨਹੀਂ ਆਉਂਦਾ। ਜੇ ਇੱਕ ਵਾਰੀ ਚੱਲ ਜੇ, ਇਹ ਆਪਣੇ ਹੱਕ ਲੈ ਕੇ ਹੀ ਪੰਜਾਬ ਦੇ ਅੰਦਰ ਆਉਂਦਾ। ਮੌਜੂਦਾ ਸਰਕਾਰਾਂ ਚਾਹੇ ਪੰਜਾਬ ਦੀਆਂ ਹੋਣ, ਚਾਹੇ ਹਰਿਆਣੇ ਦੀਆਂ ਹੋਣ, ਚਾਹੇ ਹਿਮਾਚਲ ਦੀ ਹੋਵੇ, ਉਹ ਸੈਂਟਰ ਦੇ ਖਿਲਾਫ ਬੋਲ ਰਹੀਆਂ ਨੇ, ਪਰ ਮੈਂ ਉਹਨਾਂ ਨੂੰ ਇਹ ਸੂਚਨਾ ਦਿੰਦਾ ਵੀ ਉਹ ਪੰਜਾਬ ਸਰਕਾਰ ਨਾਲ ਰਲ ਮਿਲ ਕੇ ਹਰਿਆਣੇ ਸਰਕਾਰ, ਹਿਮਾਚਲ ਦੀ ਸਰਕਾਰ ਰਲ ਮਿਲ ਕੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ, ਜੋ ਕਿ ਜੋ ਕਿਸਾਨਾਂ ਦੇ ਦਸ ਮੁੱਦੇ ਆ ਉਹ ਰਲ ਕੇ ਕਿਸਾਨ ਅੰਦੋਲਨ ਦੇ ਨਾਲ ਰੱਦ ਕਰਾਉਣ, ਕਿਉਂਕਿ ਕਿਸਾਨ ਸਾਡਾ ਇਹੋ ਜਿਹਾ ਭਰਾ ਵਾ ਵੀ ਜਿਨ੍ਹਾਂ ਦੇ ਵਿੱਚੋਂ ਸਾਰੇ ਵਿਦੇਸ਼ਾਂ ਵਿਦੇਸ਼ਾਂ 'ਚ ਅੰਨ ਭੇਜਦਾ। ਜੇ ਅੱਜ ਕਿਸਾਨ ਆਪਣੇ ਘਰ ਦੇ ਵਿੱਚ ਆਪਣੇ ਘਰ ਦੀ ਫਸਲ ਬੀਜ ਕੇ ਬਾਕੀ ਖੇਤ ਵਿਹਲੇ ਰਹਿਣ ਦੇਣ ਤੇ ਸਾਰਾ ਹਿੰਦੁਸਤਾਨ ਕੀ ਵਿਦੇਸ਼ ਵਿਦੇਸ਼ ਭੁੱਖੇ ਮਰ ਜਾਣ, ਕਿਉਂਕਿ ਸਾਨੂੰ ਪਤਾ ਸਾਡੀਆਂ ਜ਼ਮੀਨਾਂ ਵਾ, ਸਾਨੂੰ ਪਤਾ ਸਾਡੀਆਂ ਜ਼ਮੀਨਾਂ, ਅਸੀਂ ਆਪਣਾ ਢਿੱਡ ਭਰ ਲਾਂਗੇ। ਪਰ ਅਸੀਂ ਸੈਂਟਰ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ, ਮੋਦੀ ਸਰਕਾਰ ਇੱਕ ਗੱਲ ਤੋਂ ਬਾਜ਼ ਆ ਜਾ ਵੀ ਜਿਹੜੇ ਤੂੰ ਰਾਤ ਨੂੰ ਕਾਨੂੰਨ ਪਾਸ ਕਰਦਾ ਨਾ, ਇਹ ਤੇਰੇ ਪੰਜਾਬ ਦੇ ਅੰਦਰ ਨਹੀਂ ਚੱਲਣੇ। ਕਿਉਂ ਨਹੀਂ ਚੱਲਣੇ? ਕਿਉਂਕਿ ਪੰਜਾਬ ਇੱਕ ਸਾਨੂੰ ਜਿਹੜੇ ਖੇਤ ਮਿਲੇ ਆ, ਗੁਰੂ ਨਾਨਕ ਦੇਵ ਜੀ ਤੋਂ ਖੇਤ ਮਿਲੇ ਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਮਾਈ ਸਾਨੂੰ ਖੇਤਾਂ ਦੀ ਦਿੱਤੀ ਆ, ਉਹ ਵੀ ਹੱਲ ਚਲਾਉਂਦੇ ਸੀ। ਪਰ ਮੈਂ ਇੱਕ ਗੱਲ ਸੈਂਟਰ ਸਰਕਾਰ ਨੂੰ ਕਹਿਣਾ ਵੀ ਜਿਹੜੀ ਫਸਲ ਬੀਜਦੇ ਆਪਾਂ, ਚਾਹੇ ਝੋਨਾ ਹੋਵੇ ਚਾਹੇ ਕਣਕ ਹੋਵੇ, ਦਾਣਾ ਦਾਣਾ ਬੀਜ ਕੇ ਪੁੱਤਾਂ ਵਾਂਗੂ ਪਾਲੀ ਦੀ, ਫਿਰ ਜਾ ਕੇ ਰੋਟੀ ਦਾ ਮੂੰਹ ਵੇਖੀਦਾ ਜਾਂ ਚੌਲ ਦਾ ਮੂੰਹ ਵੇਖੀਦਾ। ਪਰ ਮੈਂ ਸੈਂਟਰ ਸਰਕਾਰ ਨੂੰ ਕਹਿਣਾ ਵੀ ਜੇ ਅਸੀਂ ਆਪਣੀਆਂ ਫਸਲਾਂ ਬੀਜਣ ਤੋਂ ਆਪਣੀਆਂ ਫਸਲਾਂ ਬੀਜਣ ਤੋਂ ਇਨਕਾਰ ਕਰਦੇ ਹਾਂ, ਆਪਣੇ ਘਰ ਦੀ ਫਸਲ ਬੀਜਦੇ ਹਾਂ, ਤੇ ਸਾਰਾ ਹਿੰਦੁਸਤਾਨ ਕੀ ਵਿਦੇਸ਼ ਵਿਦੇਸ਼ ਭੁੱਖਾ ਮਰ ਜਾਏਗਾ। ਪਰ ਮੈਂ ਸੈਂਟਰ ਸਰਕਾਰ ਨੂੰ ਕਹਿਣਾ ਆਪਣੇ ਕਾਨੂੰਨ ਰੱਦ ਕਰਕੇ ਕਿਸਾਨਾਂ ਨੂੰ ਸਹੀ ਸਲਾਮਤ ਪੰਜਾਬ ਭੇਜ, ਪੰਜਾਬ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਨਾ ਵਰ੍ਹਾ, ਨਾ ਪਾਣੀ ਦੀਆਂ ਵਾਛੜਾਂ ਕਰ ਉਹਨਾਂ ਨੂੰ ਉਹਨਾਂ ਦੇ ਹੱਕਾਂ ਲਈ, ਕਿਉਂਕਿ ਸਾਨੂੰ ਪੰਜਾਬ ਦੇ ਵਿੱਚੋਂ ਸਾਨੂੰ ਸਿੱਖਿਆ ਮਿਲੀ ਆ ਕਿ ਆਪਣੇ ਹੱਕਾਂ ਲਈ ਹਮੇਸ਼ਾ ਲਈ ਲੜਨਾ। ਸਾਡੇ ਗੁਰੂ ਪਿਤਾ ਜੀ ਨੇ, ਦਸਮ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਹੱਕਾਂ ਲਈ ਹਮੇਸ਼ਾ ਲੜਨਾ, ਹੱਕਾਂ ਲਈ ਲੜਦੇ ਆਏ ਆ, ਲੜਦੇ ਰਵਾਂਗੇ ਜਦ ਤੱਕ ਸਾਡੇ ਸਰੀਰ ਦੇ ਅੰਦਰ ਸਵਾਸ ਚੱਲਦੇ, ਪੰਜਾਬ ਦੇ ਸਵਾਸ ਚੱਲਦੇ, ਤਦ ਤੱਕ ਲੜਾਂਗੇ। ਤੂੰ ਸਾਨੂੰ ਟਾਲ ਨਹੀਂ ਸਕਦੀ ਸੈਂਟਰ ਦੀ ਸਰਕਾਰੇ। ਸਾਡਾ ਕਿਸਾਨ ਭਰਾ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਵੀ ਕਿਸਾਨਾਂ ਨੂੰ ਵੀ ਹਰ ਵਾਰੀ ਕਾਨੂੰਨ ਲਾਗੂ ਨਾ ਕਰਿਆ ਕਰੋ, ਕਿਉਂਕਿ ਸਾਡਾ ਅੰਨਦਾਤਾ, ਅਸੀਂ ਵੀ ਆਪਣੇ ਖੇਤਾਂ ਦੇ ਵਿੱਚ ਪੁੱਤਾਂ ਵਾਂਗੂ ਫਸਲ ਬੀਜੀ ਦੀ ਆ, ਪਾਲੀ ਦੀ ਆ ਪੁੱਤਾਂ ਵਾਂਗੂ, ਜਿੱਦਾਂ ਘਰ ਦੇ ਵਿੱਚ ਪੁੱਤ ਪਾਲੀ ਦੇ ਉੱਦਾਂ ਫਸਲ ਪਾਲਦੇ ਆ। ਦਾਣੇ ਦਾਣੇ ਚੋਂ ਰੋਟੀ ਦਾ ਟੁੱਕ ਪ੍ਰਾਪਤ ਹੁੰਦਾ, ਫਿਰ ਸਾਡੇ ਮੂੰਹ 'ਚ ਰੋਟੀ ਮਿਲਦੀ ਆ, ਆਪਾਂ ਖਾਂਦੇ ਰੋਟੀ, ਸਾਡੇ ਬੱਚੇ ਪਾਲਦੇ ਉਤੋਂ। ਤਾਂ ਤੁਸੀਂ ਉਹਨਾਂ ਨਾਲ ਧੱਕਾਸ਼ਾਹੀ ਕਰਦੇ ਜਿਹੜੇ ਅੰਨ ਧਰਤੀ ਨੂੰ ਦੇ ਰਹੇ।
ਧਰਤੀ ਦੇ ਵਿੱਚੋਂ ਉਗਾ ਰਹੇ ਆ ਜਿਹੜੇ ਅੰਨ, ਉਹਨੂੰ ਪੁੱਤਾਂ ਵਾਂਗੂ ਪਾਲੀਦਾ ਆਪਣਾ ਢਿੱਡ ਭਰਨ ਵਾਸਤੇ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਸਾਡਾ ਹੀ ਅੰਨ ਜਾਣ ਦਿਆ ਤੇ ਤੁਸੀਂ ਸਾਡੇ ਨਾਲ ਹੀ ਧੱਕਾਸ਼ਾਹੀ ਕਰ ਰਹੇ। ਕਿਉਂ ਕਰ ਰਹੇ ਸੈਂਟਰ ਸਰਕਾਰ ਇਹ? ਕਿਉਂ ਹਰ ਵਾਰੀ ਆ ਦੂਸਰਾ ਚਾਂਸ ਹੋ ਗਿਆ ਸਾਡੇ ਕਿਸਾਨਾਂ ਵੀਰਾਂ ਨਾਲ, ਅੱਥਰੂ ਗੈਸ ਦੇ ਗੋਲੇ ਉੱਪਰ ਸੁੱਟ ਲਏ ਆ, ਕਿਉਂ ਹੋ ਰਿਹਾ ਸੀ?
ਆਪਣਾ ਐਡਰੈਸ ਬੋਲ ਦਿਓ।
ਮੈਂ ਕੁਵਰਦੀਪ ਸਿੰਘ, ਜੋ ਕਿ ਗੁਰੂ ਨਗਰ ਆਬਾਦੀ ਦਾ ਮੈਂ ਰਹਿਣ ਵਾਲਾ, ਜੱਦੀ ਬਸਤੀ ਇੱਥੋਂ ਦਾ ਵਸਨੀਕ ਆ।